ਵਿਧਾਨ ਸਭਾ ਹਲਕਾ ਕਾਦੀਆਂ ਦਾ ਬਹੁਤ ਸਾਰਾ ਏਰੀਆ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਪ੍ਰਭਾਵਿਤ ਹੋਇਆ ਸੀ, ਜਿਸ ਦੇ ਨਾਲ ਤੁਗਲਵਾਲ ਤੋਂ ਚੱਕ ਸ਼ਰੀਫ ਰੋਡ ਤੇ ਬਣਿਆ ਪੁਲ ਵੀ ਟੁੱਟ ਗਿਆ ਸੀ। ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਪੁਲ ਦੇ ਲਈ ਦੋ ਕਰੋੜ ਵੀਹ ਲੱਖ ਦੀ ਰਾਸ਼ੀ ਜਾਰੀ ਕਰ ਦਿੱਤੀ ਜਾਂਦੀ ਹੈ, ਤਾਂ ਹੁਣ ਇਹ ਨਵਾਂ ਪੁਲ ਬਣ ਕੇ ਤਿਆਰ ਹੋ ਚੁੱਕਿਆ ਹੈ। ਅੱਜ ਉਸ ਪੁਲ ਤੇ ਹਲਕਾ ਕਾਦੀਆਂ ਦੇ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾ ਨੇ ਹਰੀ ਝੰਡੀ ਦੇ ਕੇ ਆਵਾਜਾਈ ਸ਼ੁਰੂ ਕਰਵਾਈ। ਇਲਾਕੇ ਦੇ ਲੋਕ ਗੱਲਬਾਤ ਦੌਰਾਨ ਐਡਵੋਕੇਟ ਜਗਰੂਪ ਸਿੰਘ ਸੇਖਵਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਕਰਦੇ ਨਜ਼ਰ ਆਏ। ਉਹਨਾਂ ਨੇ ਆਖਿਆ ਕਿ ਸਾਡੇ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਗੱਲਬਾਤ ਦੌਰਾਨ ਐਡਵੋਕੇਟ ਜਗਰੂਪ ਸਿੰਘ ਸੇਖਵਾ ਨੇ ਕਿਹਾ ਕਿ ਦੋ ਹਜ਼ਾਰ ਤੇਈ 'ਚ ਹੜ੍ਹ ਦੇ ਕਾਰਨ ਇਹ ਪੁਲ ਨੁਕਸਾਨਿਆ ਗਿਆ ਸੀ। ਹੁਣ ਇਹ ਪੁਲ ਬਣ ਕੇ ਤਿਆਰ ਹੈ ਔਰ ਇਹ ਪੁਲ ਹੁਣ ਛੇ ਮੀਟਰ ਚੌੜਾ ਤੇ ਪੰਜ ਉੱਚਾ ਅਤੇ ਪੰਜਾਹ ਫੁੱਟ ਡੂੰਘਾਈ ਦੇ ਵਿੱਚ ਮਜ਼ਬੂਤੀ ਦੇ ਨਾਲ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਛੇ ਮਹੀਨੇ ਦੇ ਅੰਦਰ ਹਲਕਾ ਕਾਦੀਆਂ ਦੀਆਂ ਸਾਰੀਆਂ ਸੜਕਾਂ ਵਧੀਆ ਬਣਨਗੀਆਂ ਅਤੇ ਚੌੜਾਈ ਦੇ ਵਿੱਚ ਵੀ ਬਣਨਗੀਆਂ। ਹੋਰ ਵੀ ਕੰਮ ਜੋ ਧਿਆਨ ਦੇ ਵਿੱਚ ਆਵੇਗਾ, ਜਲਦ ਸ਼ੁਰੂ ਕਰਵਾਇਆ ਜਾਵੇਗਾ ਅਤੇ ਹਲਕੇ ਦੇ ਲੋਕਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ।
ਅੱਜ ਬਹੁਤ ਖੁਸ਼ੀ ਨਾਲ ਮੈਂ ਇਹ ਅੱਜ ਇੱਥੇ ਜਿਹੜਾ ਫਲਵੰਡੇ ਵਾਲਾ ਪੁਲ ਸੀਗਾ, ਅੱਜ ਇਹ ਜਿਹੜਾ ਵਾ ਆਮ ਟ੍ਰੈਫਿਕ ਲਈ ਜਿਹੜਾ ਵਾ ਚਾਲੂ ਕਰਾਇਆ ਗਿਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਇਹਦਾ ਪੁਲ ਦਾ ਕੰਮ ਹੋਇਆ ਵਾ। ਪਹਿਲੋਂ ਨਾਲੋਂ ਛੇ ਮੀਟਰ ਚੌੜਾ ਜਿਹੜਾ ਵਾ ਇਹ ਬਣਿਆ ਵਾ ਔਰ ਚਾਰ ਪੰਜ ਫੁੱਟ ਜਿਹੜਾ ਪਹਿਲੋਂ ਨਾਲੋਂ ਉੱਚਾ ਬਣਿਆ ਵਾ ਔਰ ਬਹੁਤ ਥੱਲੇ ਪੰਜਾਹ ਫੁੱਟ ਤੱਕ ਕੋਠੀਆਂ ਗਾਲ ਕੇ ਬੜੀ ਵਧੀਆ ਇਹਦੀ ਸਟਰੈਂਥ ਬਣਾ ਕੇ ਜਿਹੜਾ ਵਾ ਇਹਦਾ ਕੰਮ ਜਿਹੜਾ ਪੁਲ ਦਾ ਕੀਤਾ ਗਿਆ ਵਾ। ਸੋ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਮਿਨਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਦਾ ਵੀ, ਜਿਨ੍ਹਾਂ ਦੇ ਜਿਹੜਾ ਵਾ ਯਤਨਾਂ ਸਦਕਾ ਇਹ ਸਾਰੇ ਸਾਨੂੰ ਫੰਡ ਮੁਹੱਈਆ ਹੋਏ ਸੀਗੇ। ਔਰ ਬਾਕੀ ਵੀ ਜਿਹੜਾ ਕੰਮ ਰਹਿੰਦਾ ਵਾ, ਚਾਹੇ ਉਹ ਪੁਲ ਦੇ ਨਾਲ ਜਿਹੜੀਆਂ ਅਪਰੋਚ ਰੋਡ ਬਣਨੀਆਂ ਨੇ, ਪ੍ਰੋਪਰ ਮਿੱਟੀ ਪੈ ਕੇ ਤੇ ਸਾਈਡਾਂ ਤੇ ਰਿਟੇਨਿੰਗ ਵਾਲ ਬਣ ਕੇ ਵਧੀਆ ਅਪਰੋਚ ਰੋਡ ਬਣਾਵਾਂਗੇ। ਔਰ ਜਿਹੜੀ ਡਰੇਨ ਲੰਘਦੀ ਆ, ਉਹਦੀ ਵੀ ਸਫਾਈ ਜਿਹੜੀ ਆ ਉਹ ਪ੍ਰੋਪਰ, ਤੁਸੀਂ ਆਪ ਦੇਖ ਰਹੇ ਹੋ ਜੇਸੀਬੀ ਲੱਗੀ ਹੋਈ ਆ, ਇਹਦੀ ਪ੍ਰੋਪਰ ਸਫਾਈ ਜਿਹੜੀ ਆ ਉਹ ਕੀਤੀ ਜਾਏਗੀ ਤਾਂ ਕਿ ਨਿਰਵਿਘਨ ਜਿਹੜਾ ਕੰਮ ਆ ਉਹ ਇੱਥੇ ਚੱਲਦਾ ਰਹੇ।
ਸੇਖਵਾਂ ਸਾਹਿਬ, ਗੰਨੇ ਦਾ ਸੀਜ਼ਨ ਲਾਗੇ ਆ ਰਿਹਾ ਕਿ ਬੇਟ ਹਲਕੇ ਦੀਆਂ ਬਹੁਤ ਸੜਕਾਂ ਦਾ ਜਿਹੜਾ ਮੰਦਾ ਹਾਲ ਆ, ਲੋਕਾਂ ਵੱਲੋਂ ਜਿਹੜੀ ਆਵਾਜ਼ ਚੁੱਕੀ ਜਾ ਰਹੀ ਕਿ ਉਹਨਾਂ ਸੜਕਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਰਿਪੇਅਰ ਕਰਾਇਆ ਜਾਵੇ ਜਾਂ ਉਹਨਾਂ ਨੂੰ ਨਵੀਆਂ ਬਣਵਾਈਆਂ ਜਾਣ।
ਬਹੁਤ ਤਾਂ ਮੈਂ ਕੱਲ ਵੀ ਡਿਕਲੇਅਰ ਕੀਤਾ ਕਿ ਚੌਵੀ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਕਾਹਨੂੰਵਾਨ ਮਾਰਕੀਟ ਕਮੇਟੀ ਦੀਆਂ ਸੜਕਾਂ ਨੇ, ਉਹਨਾਂ ਦਾ ਰਿਪੇਅਰ ਦਾ ਮਨਜ਼ੂਰ ਹੋਇਆ ਵਾ। ਔਰ ਇਹਦੇ ਤੋਂ ਪਹਿਲੋਂ ਇਕਵੰਜਾ ਕਰੋੜ ਰੁਪਇਆ ਜਿਹੜਾ ਵਾ ਸਾਡੀਆਂ ਜਿਹੜੀਆਂ ਬੇਟ ਦੀਆਂ ਸੜਕਾਂ ਸੀਗੀਆਂ, ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਕੀਤੀਆਂ ਜਾ ਰਹੀਆਂ, ਚਾਹੇ ਆ ਰਾਜੂ ਬੇਲੀ ਵਾਲੀ ਸੜਕ ਹੋਵੇ, ਮੁੱਲਾਂ ਵਾਲੀ ਸੜਕ ਹੋਵੇ, ਜਾਗੋਵਾਲ ਬੇਟ ਵਾਲੀ ਹੋਵੇ, ਫਿਰ ਸਾਰੀ ਧੁੱਸੀ ਦੀ ਜਿਹੜੀ ਆ ਰਿਪੇਅਰ ਹੋਈ ਆ।
ਹੂੰ।
ਜਿਹੜਾ ਇਸ ਵਾਰਾਂ ਸਾਡਾ ਇਲਾਕਾ, ਇੱਕ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਕਿ ਸਾਡਾ ਇਲਾਕਾ ਬਚਿਆ, ਬਾਕੀ ਤੇਈ ਦੇ ਵਿੱਚ ਜਿਹੜਾ ਸਾਨੂੰ ਹੜ੍ਹਾਂ ਨੇ ਮਾਰ ਮਾਰੀ, ਉਹਦਾ ਆਪਾਂ ਹੋਮਵਰਕ ਪੂਰਾ ਕੀਤਾ ਔਰ ਸਤਾਈ ਕਿਲੋਮੀਟਰ ਜਿਹੜੀ ਧੁੱਸੀ ਦੀ ਸੜਕ ਸੀ ਉਹਦੀ ਸਟਰੈਂਥਨਿੰਗ ਹੋਈ, ਉਹਦੀ ਰਿਪੇਅਰ ਹੋਈ, ਜਿਹਦੇ ਕਰਕੇ ਸਾਡੀ ਜਿਹੜੀ ਧੁੱਸੀ ਆ ਇੱਕ ਥਾਂ ਤੋਂ ਵੀ ਇਸ ਵਾਰ ਬ੍ਰੇਕ ਨਹੀਂ ਹੋਈ। ਔਰ ਜੇ ਥੋੜਾ ਬਹੁਤਾ ਕਿਤੋਂ ਪਾਣੀ ਸਿੰਮਣ ਲੱਗਾ ਤੇ ਉਸੇ ਮੌਕੇ ਅਸੀਂ ਮੌਕੇ ਤੇ ਮਿਨਿਸਟਰ ਸਾਹਿਬ ਨੂੰ ਮੈਂ ਲੈ ਕੇ ਆਂਦਾ, ਡਿਪਾਰਟਮੈਂਟ ਨੇ ਕੰਮ ਕੀਤਾ, ਸੰਗਤਾਂ ਦਾ ਵੀ ਸਹਿਯੋਗ ਰਿਹਾ ਔਰ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵਾ ਅਸੀਂ ਵਧੀਆ ਢੰਗ ਨਾਲ ਆਪਣੇ ਇਲਾਕੇ ਨੂੰ ਜਿਹੜਾ ਵਾ ਉਹ ਬਚਾਉਣ 'ਚ ਕਾਮਯਾਬ ਹੋਏ ਆ। ਬਾਕੀ ਇੱਕ ਇੱਕ ਸੜਕ ਜਿਹੜੀ ਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇੱਕ ਇੱਕ ਸੜਕ ਬੇਟ ਇਲਾਕੇ ਦੀ ਨਹੀਂ, ਪੂਰੇ ਕਾਦੀਆਂ ਹਲਕੇ ਦੀ ਜਿਹੜੀ ਆ ਉਹ ਅਗਲੇ ਛੇ ਮਹੀਨਿਆਂ ਦੇ ਵਿੱਚ ਰਿਪੇਅਰ ਹੋਏਗੀ। ਇਕੱਲੀ ਰਿਪੇਅਰ ਨਹੀਂ ਹੋਊ, ਸਗੋਂ ਉਹਨਾਂ ਸੜਕਾਂ ਨੂੰ ਅਸੀਂ ਚੌੜਿਆਂ ਕਰਾਂਗੇ। ਜਿੱਦਾਂ ਹੁਣ ਆ ਕਾਹਨੂੰਵਾਨ ਤੋਂ ਚੱਕ ਸ਼ਰੀਫ ਵਾਲੀ ਰੋਡ ਆ, ਉਹਦਾ ਕੰਮ ਵੀ ਜਿਹੜਾ ਬੜੀ ਜੰਗੀ ਪੱਧਰ ਤੇ ਚੱਲ ਰਿਹਾ, ਉਹ ਬਾਈ ਫੁੱਟ, ਚੌਵੀ ਫੁੱਟ, ਜਿੱਥੇ ਜਗ੍ਹਾ ਵੱਧ ਆ ਪੱਚੀ ਫੁੱਟ ਤੱਕ ਵੀ ਚੌੜੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਬੜਾ ਵਧੀਆ ਢੰਗ ਨਾਲ ਰੋਡ ਇਨਫਰਾਸਟ੍ਰਕਚਰ ਦਾ ਕੰਮ, ਕੱਲ ਵੀ ਮੈਂ ਪੰਜ ਕਰੋੜ ਰੁਪਏ ਦੇ ਜਿਹੜੇ ਆ ਰਿਪੇਅਰ ਦੇ ਸੜਕਾਂ ਦੇ ਨੀਂਹ ਪੱਥਰ ਰੱਖੇ ਸੀਗੇ ਔਰ ਗਾਂਹ ਵੀ ਆਉਣ ਵਾਲੇ ਦਿਨਾਂ 'ਚ ਇਹ ਨਿਰੰਤਰ ਕੰਮ ਜਿਹੜੇ ਰਿਪੇਅਰ ਦੇ ਜਾਰੀ ਰਹਿਣਗੇ।
ਪੁਲ ਦਾ ਧੁੱਸੀ ਦੇ ਕਿਨਾਰਿਆਂ ਤੇ ਜਿਹੜੇ ਕਮਾਦਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਾਂ ਝੋਨੇ ਦਾ ਵੀ ਨੁਕਸਾਨ ਹੋਇਆ, ਲੋਕ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕੀ ਖਿਆਲ ਉਸ ਦੇ ਬਾਰੇ?
ਉਹਦੇ ਲਈ ਸੀਐਮ ਸਾਹਿਬ ਨੇ ਤੁਸੀਂ ਦੇਖਿਆ ਹੋਣਾ ਅਨਾਉਂਸ ਕਰ ਦਿੱਤਾ, ਰੋਜ਼ ਹੀ ਅਨਾਉਂਸਮੈਂਟ ਹੋ ਰਹੀਆਂ ਨੇ। ਕੱਲਾ ਅੱਗੇ ਤੇ ਕੱਲੇ ਪਟਵਾਰੀ ਆ ਜਿਹੜੇ ਉਹ ਜਿਹੜੇ ਆ ਉਹ ਕਰਦੇ ਅਸੈਸਮੈਂਟ ਲਾਉਂਦੇ ਸੀ, ਹੁਣ ਬਾਕੀ ਵੀ ਡਿਪਾਰਟਮੈਂਟ ਜਿਹੜੇ ਆ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਅਸੈਸਮੈਂਟ ਲਾਉਣ ਦੇ ਲਈ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਨੇ ਗਰਦੌਰੀਆਂ ਹੋ ਕੇ ਪ੍ਰੋਪਰ ਤੇ ਉਹਨਾਂ ਨੂੰ ਜਿਹੜੀ ਆ ਮੁਆਵਜ਼ਾ ਜਿਹੜਾ ਵਾ ਉਹ ਟਾਈਮਲੀ ਸਮੇਂ 'ਚ ਜਿਹੜਾ ਵਾ ਉਹ ਮਿਲ ਸਕੇ। ਔਰ ਉਹ ਵੀ ਸੀਐਮ ਸਾਹਿਬ ਨੇ ਟਾਈਮ ਬਾਉਂਡ ਕਰ ਦਿੱਤਾ ਵਾ ਕਿ ਜਿਹੜਾ ਮੁਆਵਜ਼ਾ ਵਾ ਉਹ ਟਾਈਮਲੀ ਜਿਹੜਾ ਵਾ ਉਹ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ ਚਾਹੀਦਾ।
ਸੇਖਵਾਂ ਸਾਹਿਬ, ਇੱਕ ਨਾਨੋਵਾਲ ਖੁਰਦ ਦੇ ਨਜ਼ਦੀਕ ਇੱਕ ਪੁਲੀ ਪੈਂਦੀ ਹੈ ਬਲਰਾਜ ਦੇ ਚੇਅਰਮੈਨ ਦੇ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ, ਉਸ ਦੀਆਂ ਵੀ ਜਿਹੜੀਆਂ ਦੀਵਾਰਾਂ ਐਸੇ ਹੜ੍ਹ ਦੇ ਵਿੱਚ ਨੁਕਸਾਨੀਆਂ ਗਈਆਂ, ਪਾਣੀ ਦੇ ਨਾਲ ਜਿਹੜੀਆਂ ਡਿੱਗ ਗਈਆਂ ਬਿਲਕੁਲ ਹੀ, ਉਸ ਦੇ ਬਾਰੇ ਕੀ ਖਿਆਲ ਆਪਣਾ?
ਉਹਦਾ ਵੀ ਆਪਾਂ ਰਿਪੇਅਰ ਕਰਵਾ ਦਾਂਗੇ, ਮੇਰੇ ਹੁਣੇ ਨੋਟਿਸ 'ਚ ਆਇਆ। ਜਿਹੜਾ ਜਿਹੜਾ ਵੀ ਕੰਮ ਹੁੰਦਾ ਵਾ ਮੇਰੇ ਨੋਟਿਸ 'ਚ ਤੁਸੀਂ ਲਿਆਈ ਜਾਓ, ਇੱਕ ਇੱਕ ਕਰਕੇ ਆਪਾਂ ਜਿੰਨੇ ਵੀ ਕੰਮ ਹੋਣਗੇ ਉਹ ਵਧੀਆ ਢੰਗ ਨਾਲ ਸਾਰਾ ਰਿਪੇਅਰ ਜਿਹੜੀ ਆ ਕੀਤੀ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਜਿਹੜੀ ਝੰਡੇ ਬਲਵੰਡੇ ਵਾਲੀ ਪੁਲੀ ਆ, ਬਹੁਤ ਤਗੜੀ ਮੰਗ ਸੀ ਜੋ ਤੇਈ ਵਿੱਚ ਬੈਠ ਗਈ ਸੀ। ਚਲੋ ਇਹ ਸਰਕਾਰ ਨੇ ਬੜੇ ਜਲਦੀ ਕਹਿ ਸਕਦੇ ਆ ਵੀ ਕਿ ਇਹ ਬੜਾ ਵੱਡਾ ਪ੍ਰੋਜੈਕਟ ਸੀਗਾ, ਬੜੀ ਜਲਦੀ ਤਿਆਰ ਕਰਵਾਇਆ, ਪਰ ਕੁਝ ਸੰਗਤਾਂ ਕਾਹਲੀਆਂ ਸੀ। ਪਰ ਇਹਦਾ ਟਾਈਮ ਹੁੰਦਾ ਵੀ ਕਿੰਨੇ ਚਿਰ 'ਚ ਲੈਂਟਰ ਪੱਕ ਸਕਦਾ ਵਾ, ਗੱਡੀਆਂ ਲੰਘਣੀਆਂ, ਉਹਦਾ ਜ਼ਿੰਮੇਵਾਰ ਕੌਣ ਆ। ਚਲੋ ਫਿਰ ਵੀ ਸਰਕਾਰ ਨੇ ਅੱਜ ਹਰੀ ਝੰਡੀ ਦੇ ਦਿੱਤੀ ਆ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ, ਆਮ ਆਦਮੀ ਪਾਰਟੀ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਅੱਜ ਸਾਡੇ ਪੁਲ ਨੂੰ ਚਾਲੂ ਕੀਤਾ, ਚੱਕ ਸ਼ਰੀਫ ਨੂੰ ਭੈਣੀ ਮੀਆਂ ਖਾਂ ਨਾਲ ਜੋੜਿਆ। ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਵੀ ਬਹੁਤ ਵਧੀਆ ਕੰਮ ਆ ਜਿਹੜਾ ਇਹ ਚਾਲੂ ਕਰਵਾਇਆ ਜੀ।
ਜਥੇਦਾਰ ਹੋਣਾ ਨੇ ਬੜਾ ਸ਼ਲਾਘਾਯੋਗ ਕਦਮ ਅ, ਚੁੱਕਿਆ ਸੀ ਇਹ, ਉਹਨੂੰ ਨੇਪਰੇ ਚਾੜਿਆ ਵਾ।
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਥੇਦਾਰ ਹੋਣੀ ਜਿੰਨੇ ਵੀ ਸਾਡੇ ਇਲਾਕੇ 'ਚ ਸੜਕਾਂ ਬਣੀਆਂ ਨੇ, ਇਹ ਰਾਜੇ ਬਲਵੰਡੇ ਤੋਂ ਤੁਸੀਂ ਬੰਨ ਤੱਕ ਅਠਾਰਾਂ ਫੁੱਟ ਸੜਕ ਕੀਤੀ ਆ, ਉਹ ਤੁਸੀਂ ਬੰਨ ਕਿੰਨੇ ਕਰੋੜ ਦੀ ਵੱਡੀ ਸੜਕ ਬਣਾ ਕੇ ਪਹੁੰਚਾਈ ਆ। ਅਸੀਂ ਬਹੁਤ ਬਹੁਤ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਬੇਟ ਏਰੀਏ ਨੂੰ ਐਡਾ ਵੱਡਾ ਮੰਨ ਲਓ ਪੈਕੇਜ ਦੇ ਕੇ ਨਵਾਜਿਆ ਵਾ।
Jatinder Sodhi, K R T News Punjab.